ਅੰਬ ਦਾ ਮੌਸਮ ਹੈ ਤੇ ਤੁਹਾਨੂੰ ਸੜਕਾਂ ਤੇ ਵੀ ਰੇਹੜੀਆਂ ਮਿਲਣਗੀਆਂ ਤੇ ਸ਼ਹਿਰਾਂ ਦੇ ਵਿੱਚ ਵੀ ਰੇਹੜੀਆਂ ਤੇ ਅੰਬ ਜਿਹੜੇ ਵਿਕਦੇ ਨਜ਼ਰ ਆਉਣਗੇ। ਪਰ ਮੈਂ ਤੁਹਾਨੂੰ ਲੈ ਕੇ ਆਇਆ ਇਸ ਅਜਿਹੀ ਥਾਂ ਤੇ। ਇਹ ਹੈਗਾ ਜੀ ਮੋਹਾਲੀ ਦਾ, ਇਹ ਮੋਹਾਲੀ ਜ਼ਿਲ੍ਹਾ ਜੀ ਤੇ ਜੌਲੀ, ਜੌਲਾ ਜੌਲੀ ਇਹ ਪਿੰਡ ਹੈ ਤੇ ਇਹ 'ਚ ਬਾਗ ਹੈ, ਦੇਖ ਲਓ ਤੁਸੀਂ। ਚਾਹੇ ਤੁਸੀਂ ਉੱਥੋਂ ਬਾਬਾ ਜੀ ਤੋਂ ਲੈਣੇ ਆ, ਉੱਥੋਂ ਲੈ ਲਓ ਅੰਬ, ਤੇ ਭਾਵੇਂ ਖਰੀਦਣੇ ਆ ਉੱਥੋਂ ਲੈ ਲਓ ਤੇ ਭਾਵੇਂ ਇੱਥੋਂ ਤੋੜ ਲਓ। ਆਹ ਲਓ, ਇਹ ਬਾਗ ਹੈ ਜੀ ਅੰਬ ਦਾ। ਬੜਾ ਮੰਨ ਕੇ ਚੱਲੋ ਸ਼ਹਿਰ ਤੋਂ ਦੂਰ ਦਾ ਇਲਾਕਾ, ਇੱਥੇ ਆਉਣਾ ਜਾਣਾ ਲੋਕਾਂ ਦਾ ਬੜਾ ਘੱਟ ਹੈ ਇੱਧਰ। ਤੇ ਬਾਗ ਹੈ ਜੀ, ਤੇ ਇੱਥੇ ਸਾਰੇ ਜਿਹੜਾ ਇਹ ਅੰਬਾਂ ਦਾ ਬਾਗ ਹੈ, ਚਾਹੇ ਤੁਸੀਂ ਅਚਾਰੀ ਅੰਬ ਲੈ ਲਓ, ਚਾਹੇ ਚੂਸਣ ਵਾਲਾ ਅੰਬ ਲੈ ਲਓ ਤੁਸੀਂ, ਪਿਛਲੇ ਪਾਸੇ ਆ। ਤੇ ਬੜਾ ਵਧੀਆ ਲੱਗਦਾ ਮੈਨੂੰ ਇਲਾਕਾ ਇਹ। ਆਹ ਦੇਖੋ, ਉਹ ਦੇਖੋ ਕਿੱਡੇ ਕਿੱਡੇ ਅੰਬ ਲੱਗੇ ਹੋਏ ਆ। ਆਜੋ ਦਿਖਾਵਾਂ। ਇਹ ਚੂਸਣ ਵਾਲਾ ਅੰਬ ਹੈ ਤੇ ਇਹ ਅਚਾਰੀ ਅੰਬ ਹੈ। ਆਜੋ, ਉਹ ਦੇਖੋ, ਤਾਜ਼ਾ ਤੋੜ ਕੇ ਅੰਬ ਲੈ ਕੇ ਜਾਓ ਤੁਸੀਂ ਲੈਣਾ ਤਾਂ। ਆਹ ਦੇਖੋ, ਕੋਈ ਕਿਸੇ ਤਰ੍ਹਾਂ ਦਾ ਮਸਾਲਾ ਨਹੀਂ, ਕੋਈ ਕੈਮੀਕਲ ਨਹੀਂ, ਸਿੱਧਾ ਇੱਥੋਂ ਅੰਬ ਤੋੜੋ ਤੇ ਖਰੀਦੋ। ਬਹੁਤ ਵਧੀਆ ਲੱਗਿਆ ਮੈਨੂੰ ਇਹ ਜਿਹੜਾ ਪੰਜਾਬ ਦਾ ਏਰੀਆ। ਤੇ ਇਹ ਜੀ ਅੰਬਾਲਾ ਦੇ ਬਿਲਕੁਲ ਨੇੜੇ ਲੱਗਦਾ ਏਰੀਆ, ਹਰਿਆਣੇ ਦੀ ਸਰਹੱਦ ਜਿਹੜੀ ਹੱਦ ਦੇ ਨਾਲ ਹੈ। ਤੇ ਪੰਜਾਬ ਦੀ ਮੰਨ ਕੇ ਚਲੋ ਇਹ ਇੰਡਸਟਰੀਅਲ ਏਰੀਆ ਦੇ ਵਿੱਚ ਆ ਜਾਂਦਾ ਹੈ ਤੇ ਅਪਰੋਚ ਲੋਕਾਂ ਦੀ ਇੱਥੇ ਬਹੁਤ ਘੱਟ ਹੈ।